ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ? ਠੀਕ ਹੋ? ਠੀਕ ਹੈ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ? ਠੀਕ ਹੋ? ਵਾਹ ਜੀ ਵਾਹ। ਜੀ ਡਾਕਟਰ ਸਾਹਿਬ, ਗੁੱਡ ਮਾਰਨਿੰਗ।
ਹਰਾ ਭਰਾ ਕਰਨ ਦੇ ਲਈ ਵਿਸ਼ੇਸ਼ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਅ, ਕੁਲਤਾਰ ਸਿੰਘ ਸੰਧਵਾਂ ਜੋ ਨੇ ਡਿਪਟੀ ਮੌਜੂਦਾ ਨੇ, ਸਪੀਕਰ ਸਾਹਿਬ ਜਿਹੜੇ ਨੇ ਉਹ ਇਸ ਵਕਤ ਇੱਥੇ ਸ਼ੁਰੂਆਤ ਕਰ ਰਹੇ ਨੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਧਰਤੀ ਨੂੰ ਹਰਾ ਭਰਾ ਬਣਾਉਣ ਦੇ ਲਈ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਗਈ ਹੈ। ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ, ਕਾਫੀ ਵੱਡਾ ਟੀਚਾ ਜਿਹੜਾ ਹੈ ਉਹ ਲਿਖਿਆ ਗਿਆ ਹੈ। ਕਿੰਨੇ ਪੌਦੇ ਜਿਹੜੇ ਨੇ ਇੱਥੇ ਲਗਾਏ ਜਾਣੇ ਨੇ।
ਤੂੰ ਕਹਿ ਦੇ। ਇੱਧਰ ਝਾਕਿਓ ਕੈਮਰੇ ਵੱਲ।
ਤਸਵੀਰਾਂ ਇਸ ਵਕਤ ਕੋਟਕਪੂਰਾ ਤੋਂ ਨਜ਼ਰ ਆਏ, ਜਿੱਥੇ ਕਿ ਸ਼ੁਰੂਆਤ ਕੀਤੀ ਜਾ ਰਹੀ ਹੈ ਰੁੱਖ ਲਗਾਉਣ ਦੀ। ਸਪੀਕਰ ਸਾਹਿਬ ਵੱਲੋਂ ਜਿਹੜੀ ਇਸ ਦੀ ਸ਼ੁਰੂਆਤ ਕੀਤੀ ਗਈ ਹੈ।
ਉਂਝ ਕਰ ਲਓ।
ਸਪੀਕਰ ਸਾਹਿਬ, ਕਿਸ ਤਰੀਕੇ ਸ਼ੁਰੂਆਤ ਹੋਈ?
ਆਪਣੇ ਤਾਂ ਗੁਰੂ ਸਾਹਿਬਾਨ ਵੀ ਖੁਦ ਦਰਖਤ ਲਾਉਂਦੇ ਰਹੇ ਆ, ਬਾਗ ਲਾਏ ਉਹਨਾਂ ਨੇ, ਔਰ ਹੁਕਮ ਵੀ ਹੈ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਸੋ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਹੈ, ਅਸੀਂ ਇਸ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚਲਾਉ ਚੱਲਣ ਦੀ ਪਹਿਲ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ। ਕੱਲ੍ਹ ਜਿਹੜੀ ਰੁੱਖ ਲਾਉਣ ਦੀ ਜਿਹੜੀ ਸ਼ੁਰੂਆਤ ਹੈ, ਇਹ ਪੰਜਾਬ ਵਿਧਾਨ ਸਭਾ ਤੋਂ ਕੀਤੀ ਸੀ ਤੇ ਅੱਜ ਚਾਰ ਸੌ ਬੂਟਾ ਗੁੱਡ ਮਾਰਨਿੰਗ ਕਲੱਬ ਵੱਲੋਂ ਕੋਟਕਪੂਰੇ ਲਾਇਆ ਜਾ ਰਿਹਾ, ਹਰਰਾਏਪੁਰ ਇੱਕ ਬੜਾ ਵੱਡਾ ਬਾਗ ਲਾਇਆ ਜਾ ਰਿਹਾ। ਸੋ ਮੈਂ ਬੇਨਤੀ ਕਰਦਾ ਸਾਡੇ ਸਾਰੇ ਪੰਜਾਬੀਆਂ ਨੂੰ ਕਿ ਜੇ ਆਪਾਂ ਗੁਰੂ ਦੇ ਹੁਕਮ ਤੇ ਚੱਲਾਂਗੇ ਤੇ ਫਿਰ ਸੁਖੀ ਰਹਾਂਗੇ, ਤੰਦਰੁਸਤ ਰਹਾਂਗੇ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਤੰਦਰੁਸਤ ਹੋਣਗੀਆਂ। ਤੇ ਜੇ ਆਪਾਂ ਕਿਤੇ ਬਨਸਪਤੀ, ਜਿੱਥੇ ਪਰਮਾਤਮਾ ਦਾ ਵਾਸ, ਜੇ ਕਿਤੇ ਨਾ ਕਿਤੇ ਉਹਦੇ ਨਾਲ ਖਿਲਵਾੜੀ ਕਰਦੇ ਰਹੇ ਤੇ ਫਿਰ ਜਿਵੇਂ ਕਰੋਨਾ ਵਰਗੀਆਂ ਮਹਾਮਾਰੀਆਂ ਆਈਆਂ, ਹੜ੍ਹ ਆਏ ਆ, ਸੋ ਉਸ ਤਰ੍ਹਾਂ ਦੇ ਸਾਨੂੰ ਖਤਰੇ ਨਾ ਦਰਪੇਸ਼ ਹੋਣ। ਸੋ ਗੁਰੂ ਸਾਹਿਬ ਦੇ ਦੱਸੇ ਹੋਏ ਰਾਹ ਤੇ ਚੱਲਦੇ ਹੋਏ ਮੈਂ ਸਾਰੀਆਂ ਪੰਚਾਇਤਾਂ ਨੂੰ, ਯੂਥ ਕਲੱਬਾਂ ਨੂੰ ਬੇਨਤੀ ਕਰਦਾ, ਪੰਜਾਬ ਨੂੰ ਹਰਾ ਭਰਾ ਬਣਾ ਦਿਓ। ਔਰ ਜਿਹੜੀ ਗੱਲ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਕਹੀ ਹੈ, ਮੋਟਰਾਂ ਤੇ ਵੀ ਆਪਾਂ ਵੱਧ ਤੋਂ ਵੱਧ ਆਪਦੀਆਂ ਮੋਟਰਾਂ ਤੇ ਜਿੱਥੇ ਥੱਲਿਓਂ ਪਾਣੀ ਅਸੀਂ ਮਤਲਬ ਇੰਨਾ ਜ਼ਿਆਦਾ ਦੋਹਨ ਕਰ ਲਿਆ ਪਾਣੀ ਦਾ ਕਿ ਸਾਡਾ ਜਿਹੜਾ ਮਤਲਬ ਵਾਟਰ ਟੇਬਲ ਬਹੁਤ ਥੱਲੇ ਚਲਾ ਗਿਆ। ਸਾਰਾ ਪੰਜਾਬ ਹੀ ਲਗਭਗ ਡਾਰਕ ਜ਼ੋਨ 'ਚ ਜਾਣ ਜਾ ਰਿਹਾ। ਜਿੱਥੇ ਪਾਣੀ ਉੱਪਰ ਹੈ ਉੱਥੇ ਪਾਣੀ ਚੰਗਾ ਨਹੀਂ, ਸਿਰਫ ਉਹ ਉੱਥੇ ਹੀ ਬਚਿਆ, ਜਿੱਥੇ ਚੰਗਾ ਪਾਣੀ ਨਾ ਸਾਰਾ ਡਾਰਕ ਜ਼ੋਨ 'ਚ। ਸੋ ਪੰਜਾਬ ਨੂੰ ਬਚਾਉਣ ਵਾਸਤੇ ਆਪਾਂ ਵੱਧ ਤੋਂ ਵੱਧ ਸਾਰੇ ਜਾਣੇ ਬੂਟੇ ਲਾਈਏ।
ਨੇ ਚਾਰ ਸੌ ਬੂਟੇ ਅੱਜ ਲੱਗਣੇ ਆ ਜੀ, ਟੋਟਲ ਕਿੰਨੇ ਲਾਊ good morning club?
Good morning club total ਇੱਕ ਹਜ਼ਾਰ ਤਾਂ ਘੱਟੋ ਘੱਟ ਆ ਸਾਡਾ, ਅਸੀਂ ਵੱਧ ਉਸ ਤੋਂ ਵੱਧ ਵੀ ਲਾਵਾਂਗੇ ਜੀ।
ਠੀਕ ਹੈ, ਤਾਂ ਬਿਲਕੁਲ ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਸੀ।
ਢਿੱਲੋਂ ਸਾਹਿਬ ਆਇਓ ਇੱਧਰ ਨਾਲ।
Good morning welfare club Kotkapura ਵੱਲੋਂ ਪਿਛਲੇ ਲੰਮੇ ਸਮੇਂ ਤੋਂ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜ ਲਗਾਤਾਰ ਜਾਰੀ ਨੇ। ਹੁਣ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਚੀਫ ਪੈਟਰਨ ਕੁਲਤਾਰ ਸਿੰਘ ਸੰਧਵਾਂ ਜੀ, ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ ਜੀ, ਚੇਅਰਮੈਨ ਵਿਨੋਦ ਕੁਮਾਰ ਬਾਂਸਲ ਔਰ ਪੱਪੂ ਲੋਰੀਆ ਦੀ ਅਗਵਾਈ 'ਚ ਸਾਡੇ ਪ੍ਰੋਜੈਕਟ ਇੰਚਾਰਜ ਨੇ ਮਨਤਾਰ ਸਿੰਘ ਮੱਕੜ, ਇਹਨਾਂ ਨੇ ਸੰਕਲਪ ਲਿਆ ਕਿ ਅੱਜ ਚਾਰ ਸੌ ਪੌਦਾ ਲਾਉਣਾ, ਜਿਹਦੀ ਸ਼ੁਰੂਆਤ ਕੀਤੀ ਹੈ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ। ਸਾਡੇ ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ ਦੀ ਰਿਹਾਇਸ਼ ਤੇ ਤੇ ਆਸੇ-ਪਾਸੇ ਚਾਰ ਸੌ ਪੌਦਾ ਲਾ ਦਿੱਤਾ ਗਿਆ। ਹੁਣ ਇਹ ਕਹਿੰਦੇ ਨੇ ਦਸ ਹਜ਼ਾਰ, ਵੀਹ ਹਜ਼ਾਰ, ਤੀਹ ਹਜ਼ਾਰ ਜਾਂ ਪੰਜਾਹ ਹਜ਼ਾਰ, ਜਿੰਨਾ ਵੀ ਪੌਦਾ ਲੱਗ ਸਕਿਆ। ਅਸੀਂ ਜੁਲਾਈ ਤੋਂ ਲੈ ਕੇ ਦਸੰਬਰ ਤੱਕ, ਜਦੋਂ ਤੱਕ ਧੁੰਦਾਂ ਨਹੀਂ ਪੈਂਦੀਆਂ, ਮੈਂ ਤੇ ਮੇਰਾ ਰੁੱਖ ਇਸ ਬੈਨਰ ਹੇਠ ਅਸੀਂ ਸ਼ੁਰੂਆਤ ਕੀਤਾ ਤੇ ਇਹਦੇ ਵਿੱਚ ਕਿੰਨਾ ਕੁ ਸਾਨੂੰ ਲੋਕਾਂ ਦਾ ਸਹਿਯੋਗ ਮਿਲਦਾ। ਅੱਜ ਮਾਨਯੋਗ ਸਪੀਕਰ ਸਾਹਿਬ ਨੇ ਕਿਹਾ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਜ਼ਿੰਮੇਵਾਰੀ ਲੈਣੀ ਪਊਗੀ, ਵੱਧ ਤੋਂ ਵੱਧ ਪੌਦੇ ਲਾਓ। ਜੇ ਵਾਤਾਵਰਨ ਦੀ ਸੰਭਾਲ ਨਾ ਕੀਤੀ ਤਾਂ ਆਉਣ ਵਾਲੀ ਨਵੀਂ ਪੀੜ੍ਹੀ ਦਾ ਭਵਿੱਖ ਸੁਰੱਖਿਅਤ ਨਹੀਂ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਾਣੀ ਪਿਲਾਓ ਜੀ, ਬਸ ਬਸ ਕਰੋ, ਮੜਾ ਨੱਪ ਲਓ, ਪਾਣੀ ਪਾਣੀ ਪਿਲਾਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈ ਮਾਤਾ ਦੀ ਕਰ ਜਾ ਫਿਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸੁਪਰਡੈਂਟ ਜਸਕਰਨ ਸਿੰਘ ਭੱਟੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਬੋਲੇ ਸੋ ਨਿਹਾਲ।
ਫਿਰ ਕਲੱਬ ਦੇ ਚੇਅਰਮੈਨ ਹੋ ਤੁਸੀਂ ਪੱਪੂ ਲੋਰੀਆ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਾਨੂੰ ਸੰਧਵਾਂ ਸਾਹਿਬ ਦਾ ਹੁਕਮ ਹੋਇਆ ਸੀਗਾ ਵੀ ਅੱਜ ਬੂਟੇ ਲਾਉਣੇ ਆ। ਸਾਡਾ ਟੀਚਾ ਗਿਆਰਾਂ ਹਜ਼ਾਰ ਬੂਟੇ ਤੱਕ ਹੈ। ਅੱਜ ਅਸੀਂ ਫਿਲਹਾਲ ਚਾਰ ਸੌ ਬੂਟਾ ਲਾ ਰਹੇ ਲਾ ਰਹੇ ਹਾਂ ਤੇ ਪ੍ਰਮਾਤਮਾ ਨੇ ਚਾਹਿਆ ਬਾਰਿਸ਼ਾਂ ਹੋਰ ਅੱਛੀਆਂ ਹੋ ਗਈਆਂ ਤੇ ਬਹੁਤ ਵਧਾਵਾਂਗੇ ਜੀ ਇਹਨੂੰ। ਪੰਜਾਬ ਨੂੰ ਬਿਲਕੁਲ ਹਰਾ ਭਰਾ ਪੂਰੀ ਬਣਾਉਣ ਦੀ ਕੋਸ਼ਿਸ਼ ਹੈ।
ਬਿਮਾਰੀਆਂ ਵੀ ਦੂਰ ਕਰਦੇ ਆ। ਇਹ ਕੁਦਰਤ ਦਾ ਇੱਕ ਵਰਦਾਨ ਆ ਨਿੰਮ ਵਰਗੇ ਰੁੱਖ। ਸੋ ਇਹੋ ਜਿਹੇ ਰੁੱਖ ਘਰਾਂ 'ਚ ਲਾਉਣੇ ਚਾਹੀਦੇ, ਇਹਦੇ ਪੱਤੇ ਚੱਬਣੇ ਚਾਹੀਦੇ, ਇਹਦੀ ਦਾਤਣ ਕਰਨੀ ਚਾਹੀਦੀ ਆ। ਸੋ ਅੱਜ ਸ਼ੁਰੂਆਤ ਸਪੀਕਰ ਸਾਹਿਬ ਨੇ ਕੀਤੀ, ਅਸੀਂ ਮਾਣਯੋਗ ਸਪੀਕਰ ਸਾਹਿਬ ਧੰਨਵਾਦ ਕਰਦੇ ਹਾਂ। ਔਰ ਇਸ ਤੋਂ ਬਾਅਦ ਨਾਲ ਟੋਏ ਪੱਟ ਕੇ ਅੱਜ ਔਰ ਕੱਲ ਆਉਣ ਵਾਲੇ ਪੰਦਰਾਂ ਵੀਹ ਦਿਨ ਚ ਅਸੀਂ ਹਜ਼ਾਰਾਂ ਬੂਟੇ ਇੱਥੇ ਲਾਵਾਂਗੇ।
ਜਿਵੇਂ ਕਿਹਾ ਜਾਂਦਾ ਹੈ।
ਸਰਕਾਰ ਬਹੁਤ ਚਿੰਤਾ ਵਿੱਚ ਹੈ ਔਰ ਅਸੀਂ ਆਮ ਲੋਕ ਤਾਂ ਹਾਂ ਹੀ ਆ, ਔਰ ਜੇ ਸਰਕਾਰ ਸਾਡੇ ਨਾਲ ਰਲ ਕੇ, ਪਬਲਿਕ ਨਾਲ ਰਲ ਕੇ, ਗੁੱਡ ਮਾਰਨਿੰਗ ਵੈਲਫੇਅਰ ਕਲੱਬ ਰਲ ਕੇ ਅਸੀਂ ਇਹ ਉਪਰਾਲਾ ਕਰ ਰਹੇ, ਮੈਂ ਤੇ ਮੇਰਾ ਰੁੱਖ ਦੀ ਸ਼ੁਰੂਆਤ ਕਰਨ ਜਾ ਰਹੇ ਆ। ਸੋ ਮੈਨੂੰ ਲੱਗਦਾ ਬਹੁਤ ਜ਼ਰੂਰੀ ਆ ਔਰ ਇਹ ਲੋਕਾਂ ਨੂੰ ਅਵੇਅਰ ਵੀ ਹੋਣਾ ਪਏਗਾ ਕਿ ਆਉਣ ਵਾਲੇ ਸਮੇਂ ਜੇਕਰ ਰੁੱਖ ਲੱਗਣਗੇ ਤਾਂ ਹੀ ਅਸੀਂ ਵਧੀਆ ਆਕਸੀਜਨ ਲੈ ਸਕਾਂਗੇ। ਸੋ ਇੱਕ ਬਹੁਤ ਵਧੀਆ ਉਪਰਾਲਾ ਔਰ ਅਸੀਂ ਮਾਣਯੋਗ ਸਪੀਕਰ ਸਾਹਿਬ ਦਾ ਇਸ ਲਈ ਸਪੈਸ਼ਲ ਧੰਨਵਾਦ ਕਰਦੇ ਹਾਂ।
ਕਿੰਨੇ ਬੂਟੇ ਲਾ ਦੋਗੇ ਗੁੱਡ ਮਾਰਨਿੰਗ ਕਲੱਬ ਵੱਲੋਂ?
ਸਟਾਰਟਿੰਗ ਇੱਕ ਹਜ਼ਾਰ ਤੋਂ ਸ਼ੁਰੂ ਕਰਕੇ ਅਸੀਂ ਹੋ ਸਕਦਾ ਗਿਆਰਾਂ ਹਜ਼ਾਰ ਇਕਵੰਜਾ ਸੌ ਜਿੱਥੋਂ ਤੱਕ ਵੀ ਪਹੁੰਚ ਸਕੇ ਪਹੁੰਚਾਂਗੇ ਜੀ। ਅਸੀਂ ਵਰਮਾ ਇਹਦੇ ਲਈ ਬਣਾ ਲਏ ਆ, ਦੋ ਵਰਮੇ ਬਣ ਚੁੱਕੇ ਨੇ, ਪਾਣੀ ਲਈ ਵੱਖਰਾ ਪ੍ਰਬੰਧ ਹੋ ਚੁੱਕਾ ਹੈ। ਸੋ ਇਹਦੇ ਲਈ ਪੂਰੇ ਅਸੀਂ ਇੱਕ ਪੂਰਾ ਸਮਾਨ ਅਸੀਂ ਲੈ ਕੇ ਰੱਖ ਚੁੱਕੇ, ਇਸ ਲਈ ਬਹੁਤ ਜਲਦ ਅਸੀਂ ਇਸ ਦੀ ਸ਼ੁਰੂਆਤ ਕਰਦੇ, ਪੂਰਾ ਇੱਕ ਮਹੀਨਾ ਲਾਵਾਂਗੇ ਜੀ।
ਕਿਸ ਕਿਸਮ ਦੇ ਬੂਟੇ ਲਾਓਗੇ?
ਹਰ ਤਰ੍ਹਾਂ ਦੇ ਜੀ, ਬਿਲਕੁਲ ਜਿਵੇਂ ਨਿੰਮ ਦਾ ਬੂਟਾ ਲਾਇਆ ਗਿਆ, ਇਸੇ ਤਰ੍ਹਾਂ ਸੱਤ ਪੱਤੀ ਨੇ ਰੁੱਖ, ਹੋਰ ਫਲਾਂ ਵਾਲੇ ਬੂਟੇ ਵੀ ਨੇ, ਕੋਸ਼ਿਸ਼ ਕਰਾਂਗੇ, ਜਾਮਣ ਵਾਲਾ ਬੂਟਾ ਹੈ, ਸੋ ਹੋਰ ਬਹੁਤ ਸਾਰੇ ਵੈਰਾਈਟੀ, ਜਿੰਨੀ ਵੱਧ ਤੋਂ ਵੱਧ ਵੈਰਾਈਟੀ ਹੋ ਸਕੀ ਉਹ ਲਾਵਾਂਗੇ।
ਫੁੱਲਦਾਰ, ਫਲਦਾਰ, ਛਾਂਦਾਰ?
ਬਿਲਕੁਲ ਜੀ, ਫੁੱਲਦਾਰ, ਫਲਦਾਰ ਤੇ ਛਾਂਦਾਰ।
ਮੈਂ ਤੇ ਮੇਰਾ ਰੁੱਖ ਇੱਕ ਉਹ ਕਨਸੈਪਟ ਅਸੀਂ ਲੈ ਕੇ ਆਏ ਹਾਂ ਜਿਹਦੀ ਅੱਜ ਸਮਾਜ ਨੂੰ ਔਰ ਸਾਡੀ ਸਾਰੇ ਹੀ ਸੁਸਾਇਟੀ ਨੂੰ ਲੋੜ ਸੀ। ਉਹਦੇ ਅਧੀਨ ਅਸੀਂ ਜੋ ਹੀ ਮੁਹਿੰਮ ਸ਼ੁਰੂ ਕੀਤੀ ਹੈ, ਮਾਨਯੋਗ ਸਪੀਕਰ ਸਾਹਿਬ ਇਹਨਾਂ ਨੇ ਸਾਡੇ ਨਾਲ ਸ਼ੁਰੂਆਤ ਕਰਵਾਈ ਹੈ। ਇਹਦੇ ਵਿੱਚ ਅਸੀਂ ਇਹ ਚਾਹੁੰਦੇ ਹਾਂ ਕਿ ਹਰ ਬੰਦਾ ਇੱਕ ਇੱਕ ਰੁੱਖ ਜ਼ਰੂਰ ਲਾਓ, ਕਿਉਂਕਿ ਜੇ ਅਸੀਂ ਰੁੱਖ ਲਾਉਂਦੇ ਹਾਂ ਤਾਂ ਹੀ ਅਸੀਂ ਆਪਣੀ ਨੇਚਰ ਨੂੰ ਹੋਰ ਨੇੜੇ ਹੋ ਸਕਾਂਗੇ, ਉਹਦਾ ਆਨੰਦ ਮਾਣ ਸਕਾਂਗੇ। ਔਰ ਇਹਦੇ ਵਿੱਚ ਮੇਨ ਚੀਜ਼ ਜੋ ਅਸੀਂ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਵੱਲੋਂ ਰੱਖੀ ਹੈ, ਉਹਦੇ ਅਧੀਨ ਜੇ ਸਾਡੇ ਕਿਸੇ ਬੱਚੇ ਦਾ ਜਨਮ ਦਿਨ ਹੋਵੇ ਜਾਂ ਕਿਸੇ ਸਾਡੇ ਘਰੇ ਕੋਈ ਸਾਨੂੰ ਵਿਛੋੜਾ ਦੇ ਜਾਵੇ, ਉਹਦੀ ਯਾਦ 'ਚ ਇੱਕ ਇੱਕ ਬੂਟਾ ਜ਼ਰੂਰ ਲਾਈਏ ਤੇ ਉਹਨੂੰ ਅਸੀਂ ਉਵੇਂ ਪਾਲੀਏ ਜਿਵੇਂ ਆਪਣੇ ਬੱਚਿਆਂ ਨੂੰ ਪਾਲਣਾ ਹੈ।
ਤੁਸੀਂ ਪ੍ਰੋਜੈਕਟ ਇੰਚਾਰਜ ਹੋ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਇਸ ਐਪੀਸੋਡ ਦੇ।
ਜੀ।
ਕਿੰਨੇ ਬੂਟੇ ਲਾਓਗੇ, ਕਿੱਥੇ ਕਿੱਥੇ ਲਾਓਗੇ ਤੇ ਕਿਹੜੇ ਤਰ੍ਹਾਂ ਦੇ ਲਾਓਗੇ?
ਦੇਖੋ ਮਹਿੰਦੀ ਰੱਤਾ ਸਾਹਿਬ, ਅਸੀਂ ਇੱਥੇ ਸਾਡੇ ਨਾਲ ਢਿਲਵਾਂ ਨਰਸਰੀ ਹੈ ਔਰ ਨਾਲ ਸਾਡੇ ਫਰੀਦਕੋਟ ਨਰਸਰੀ ਹੈ। ਇੱਥੇ ਤਕਰੀਬਨ ਹਰ ਤਰ੍ਹਾਂ ਦੇ ਬੂਟੇ ਸਾਨੂੰ ਮੁਹੱਈਆ ਹੋ ਚੁੱਕੇ ਹੈ ਔਰ ਅਸੀਂ ਪੰਜਾਹ ਹਜ਼ਾਰ ਬੂਟਿਆਂ ਦਾ ਟੀਚਾ ਲੈ ਕੇ ਚੱਲੇ ਹਾਂ, ਜਿਹਦੇ ਅਧੀਨ ਪਹਿਲਾ ਸਾਡਾ ਇੱਕ ਜਿਹੜਾ ਪ੍ਰੋਜੈਕਟ ਸੀਗਾ ਕੁੜੀਆਂ ਵਾਲੇ ਸਕੂਲ, ਉੱਥੇ ਲਾਇਆ। ਅੱਜ ਮਾਨਯੋਗ ਸਪੀਕਰ ਸਾਹਿਬ ਨੇ ਇਸ ਨੂੰ ਵੱਡੇ ਲੈਵਲ ਤੇ ਸ਼ੁਰੂਆਤ ਕੀਤੀ। ਅੱਜ ਅਸੀਂ ਚਾਰ ਸੌ ਬੂਟਾ ਲਾ ਰਹੇ ਹਾਂ ਔਰ ਸਾਡਾ ਮੇਨ ਮਿਸ਼ਨ ਇਹੀ ਹੋਏਗਾ ਵੀ ਬੂਟੇ ਤਾਂ ਬੜੀਆਂ ਐਨਜੀਓਜ਼ ਲਾਉਂਦੀਆਂ, ਉਹਨੂੰ ਪਾਲਦਾ ਕੋਈ ਕੋਈ ਹੈ। ਸਾਡੀ ਇਹੀ ਸੋਚ ਹੈ ਵੀ ਅਸੀਂ ਜਿੰਨੇ ਵੀ ਬੂਟੇ ਲਾਵਾਂਗੇ ਉਹਨੂੰ ਪੂਰੇ ਤਰੀਕੇ ਨਾਲ ਪਾਲਾਂਗੇ, ਇੱਕ ਵੀ ਬੂਟਾ ਮਰਨ ਨਹੀਂ ਦੇਵਾਂਗੇ, ਸੋ ਉਹਦੇ ਇੱਕੋ ਹੀ ਅਸੀਂ ਲਾਸਟ ਤੇ ਗੱਲ ਕਵਾਂਗੇ, ਸਾਰਿਆਂ ਨੇ ਇਕੱਠੇ ਹੀ ਬੋਲਣਾ ਜੀ, ਇੱਕ ਰੁੱਖ ਨਾਲ ਫਰਕ ਤਾਂ ਪੈਂਦਾ ਹੈ, ਇੱਕ ਰੁੱਖ ਨਾਲ ਫਰਕ ਤਾਂ ਪੈਂਦਾ ਹੈ।
ਮਰਨ ਨਹੀਂ ਦੇਣਾ। Thank you.
ਸੋ ਇੱਕ ਰੁੱਖ ਨਾਲ ਫਰਕ ਤਾਂ ਪੈਂਦਾ ਹੈ, ਇੱਕ ਇੱਕ ਰੁੱਖ ਨਾਲ ਫਰਕ ਤਾਂ ਪੈਂਦਾ ਹੈ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।